ਪੜ੍ਹ ਕੇ ਵੇਖੋ। ਆਹ ਵੇਖੋ, ਜ਼ਮੀਨ ਵੇਚ ਕੇ ਪੈਸੇ ਦਿੱਤੇ ਨੇ।
ਇਹ ਅਸੀਂ ਨਾ ਰੇਹੜੇ ਤੇ ਭਰਾ ਜਾ ਰਹੇ ਨੇ। 2-3 ਦਿਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਸਰਕਾਰ ਸੁੱਤੀ ਪਈ ਆ। ਬਾਈ ਰੇਹੜੇ ਤੇ ਸੁੱਤਾ ਜਾਂਦਾ ਸੀ ਹੁਣ ਵੀ। ਚਲੋ ਅਸੀਂ ਰੋਕਿਆ, ਇਹਨੂੰ ਪੁੱਛਿਆ ਵੀ ਚੱਕਰ ਕੀ ਆ, bhagwant mann ਦੀ ਫੋਟੋ ਲਾਈ ਆ, ਹੋਰ ਫੋਟੋ ਲਾਈ ਆ, ਸਰਕਾਰ ਸੁੱਤੀ ਪਈ ਆ। ਆ ਦੇਖਿਓ, ਉਹਨਾਂ ਦਿਖਾਇਓ, ਆਹ ਤਾਂ ਫੋਟੋ ਤੁਹਾਡੀ ਆ, ਆਪਣੀ ਵੀ ਨਾਲੀ ਲਾਈ ਫਿਰਦਾ।
ਇਹ ਜਦੋਂ ਬਣੇ ਨਾ, ਉਦੋਂ ਮੈਂ ਜਾ ਲਿਆ ਜੀ।
ਇਹਦਾ ਮਤਲਬ ਫਿਰ ਤੁਸੀਂ ਵੀ ਆਮ ਆਦਮੀ ਪਾਰਟੀ ਦੇ ਸੀਗੇ ਆ, ਪੱਗ ਦਾ ਰੰਗ ਦਾ।
ਹਾਂ ਜੀ, ਹਾਂ ਜੀ, ਜਿੱਧਰ ਹੋਣਾ ਸਿੱਧੀ ਤਰ੍ਹਾਂ ਹੋਣਾ ਜੀ। ਐਵੇਂ ਉਹ ਕੁੜ ਕੁੜ ਕਿਤੇ, ਆਂਡੇ ਕਿਤੇ।
ਹਾਂ, ਹੁਣ ਇਹਦੀ ਫੋਟੋ ਤਾਂ ਵੱਡੀ ਕਰਾ ਕੇ ਲਾ ਇੱਥੇ।
ਵੱਡੀ ਲਾ ਦਿਆਂਗੇ।
ਕਿਉਂਕਿ ਸਾਰਾ ਪੰਜਾਬ
ਆ ਐਂਗਲ ਇੱਥੇ ਲਵਾ ਕੇ ਨਾ ਜੀ।
ਐਂਗਲ ਲਵਾ ਕੇ।
ਟਾਈਮ ਹੈ ਨਹੀਂ ਮੇਰੇ ਕੋਲ। ਅੱਛਾ। ਅੱਜ ਇਹਨੂੰ ਖੁਰੀਆਂ ਲਵਾਈਆਂ।
ਇੱਥੇ ਐਂਗਲ ਲਵਾ ਕੇ ਵੱਡੀ ਕਰਕੇ ਲਾਈਏ, ਮੁੱਖ ਮੰਤਰੀ ਆ ਫਿਰ ਹੀ ਪੰਜਾਬ ਦਾ।
ਹਾਂ, ਪੂਰੀ ਬਣਾਵਾਂਗੇ।
ਤੁਸੀਂ ਪਲਾਟ ਕਹਿੰਦੇ, ਪਲਾਟ ਤੇ ਕਬਜ਼ਾ ਕਰ ਲਿਆ।
ਪਲਾਟ ਤੇ ਕਬਜ਼ਾ ਕਰ ਲਿਆ। ਉਹ ਬੰਦਾ ਮੇਰੇ ਕੋਲ 6 ਸਾਲ, ਖੜ ਜਾ, 6 ਸਾਲ ਮੇਰੇ ਨਾਲ ਬੜਾ ਭਰਾਵਾਂ ਵਾਂਗੂ ਰਿਹਾ ਜੀ। ਡੀਲਰ ਹੈ ਆਪਣਾ ਆਰਾਮ ਸਿੰਘ ਸੈਲਰ, ਸੈਲਰ ਨਾਲ ਤੂੜੀ ਸਿਟੀ ਹੈ। ਉੱਥੇ ਮੇਰੇ ਕੋਲ ਪੈਸੇ ਲੈ ਕੇ ਸੜਕ ਦਾ ਥਾਂ ਦੇ ਦਿੱਤਾ ਜੀ। ਟਵਾਣਾ ਹੀ ਨੂਰ ਪੈਲਸ ਵਾਲੇ, ਉਹਦੀ ਪੈਲੀ ਨੂੰ ਜਾਂਦੀ, ਅੱਗੇ ਥੋੜਾ ਪੈ ਜਾਏਗੀ ਸੜਕ।
ਇਹ ਤੂੰ ਹੁਣ ਸਹੁਰੇ ਚੱਲਿਆ?
ਹਾਂ।
ਤੂੰ ਦੱਸ ਦੇ ਵੀ ਹੁਣ ਕਿੱਧਰ ਚੱਲਿਆ? ਤੂੰ ਹੁਣ ਸਹੁਰੇ ਕਹਿੰਦੇ ਤੂੰ ਸੁੱਤਾ ਹੋਣਾ ਵੇ।
ਨਹੀਂ, ਉਹਨਾਂ ਨੂੰ ਪਤਾ ਮੌਜੀ ਬੰਦਾ ਜੀ। ਬੱਕਰੀਆਂ ਆਪਣੇ ਕੋਲ, ਮੱਝਾਂ ਆਪਣੇ ਕੋਲ, ਵਧੀਆ ਦੁੱਧ ਪਾਉਂਦੇ ਆ 80 ਰੁਪਏ।
ਇਹ ਕਹਿੰਦੇ ਸਰਕਾਰ ਸੁੱਤੀ ਪਈ ਆ, ਤੁਸੀਂ ਦੇਖਿਆ ਹੋਣਾ 2-3 ਦਿਨ ਤੋਂ ਵੀਡੀਓ ਵਾਇਰਲ ਹੋ ਰਹੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ? ਕੀ ਹਾਲ ਚਾਲ ਆ? ਆ ਕਹਿੰਦੇ ਸਰਕਾਰ ਸੁੱਤੀ ਪਈ ਆ ਕਹਿੰਦੇ।
ਅਰੇ, ਪੜ੍ਹ ਕੇ ਵੇਖਿਓ, ਦੇਖੋ ਜੀ ਪੜ੍ਹ ਕੇ, ਇਹ ਝੂਠ ਤੇ ਨਹੀਂ।
ਗੱਲ ਤਾਂ ਇਹ ਆ ਵੀ ਦੇਖੋ, ਮੈਂ ਤੁਹਾਨੂੰ ਚੀਜ਼ ਦਿਖਾਉਣਾ, ਚੱਲ ਰਿਹਾ, ਲੈ ਆਹ ਫੋਟੋ ਦਿਖਾ। ਇਹ ਕਹਿੰਦੇ ਬੜੇ ਚਾਅ ਦੇ ਨਾਲ ਮੈਂ ਘਰੇ ਲਾਈ ਹੋਈ ਸੀ ਫੋਟੋ, ਆਪਣੀ ਵੀ ਦੇਖੋ ਲਾਈ ਫਿਰਦਾ ਬਾਈ।
ਇੱਧਰ ਕੋਹਲੀ ਵੀ ਬੈਠਾ ਹੈ।
ਕਹਿੰਦਾ ਅੱਛਾ, ਕੋਹਲੀ ਵੀ ਹੈ ਇੱਧਰ। ਅੱਛਾ, ਤਾਂ ਸਾਰਿਆਂ ਨੂੰ ਲਾਈ ਫਿਰਦਾ। ਇਹ ਕਹਿੰਦੇ ਚਾਅ ਲਾਡਾਂ ਦੇ ਨਾਲ ਮੈਂ ਆਹ ਰੰਗ ਬੰਨ੍ਹ ਕੇ ਫੋਟੋ ਲਾਈ ਸੀ, ਪਰ ਉਹ ਚਾਅ ਲਾਡ ਧਰੇ ਰਹਿ ਗਏ ਜਦੋਂ ਆਮ ਆਦਮੀ ਪਾਰਟੀ ਨੇ ਧੋਖਾ ਦਿੱਤਾ। ਮੇਰੀ ਸੁਣਵਾਈ ਕੋਈ ਹੈ ਨਹੀਂ। ਤੁਹਾਡਾ ਮਤਲਬ ਤਾਂ ਇਹੀ ਹੈ ਨਾ?
ਹਾਂ ਜੀ, ਹਾਂ ਜੀ।
ਕਿ ਸਰਕਾਰ ਸੁੱਤੀ ਪਈ ਆ ਤਾਂ ਤੁਸੀਂ ਰੇਹੜੇ ਤੇ ਪੈ ਕੇ ਸੁੱਤੇ ਹੋਏ ਜਾ ਰਹੇ ਹੋ।
ਹਾਂ ਜੀ, ਹਾਂ ਜੀ।
ਕੋਈ ਨਹੀਂ ਭਰਾ, ਇਹ ਜਿਹੜਾ ਤੂੰ ਜਗਾਉਣਾ ਨਾ ਲੋਕਾਂ ਨੂੰ, ਸਹੀ ਮੰਨੀ, ਮੈਂ ਤੈਨੂੰ ਜਾਣਦਾ ਨਹੀਂ।
ਹਾਂਜੀ, ਹਾਂਜੀ।
ਮੈਂ ਤਾਂ ਗੱਡੀ ਲੰਘੀ ਜਾਂਦੀ ਸੀ, ਮੈਂ ਫੋਟੋਆਂ ਦੇਖ ਕੇ ਪਛਾਣ ਲਿਆ, ਮੈਂ ਕਿਹਾ ਉਹੀ ਹੈ ਲੱਗਦਾ ਜਿਹਦੀ ਪਰਸੋਂ ਚੌਥੇ ਵੀਡੀਓ ਚੱਲਦੀ ਆ।
ਰੋਜ਼ ਚੱਲਣ ਡਈਆਂ।
ਪਰ ਜਿਹੜਾ ਤੁਸੀਂ ਪੰਜਾਬ ਨੂੰ ਜਗਾ ਰਹੇ ਹੋ ਨਾ, ਇਹ ਵੀ ਪੁੰਨ ਵਾਲਾ ਕੰਮ ਹੈ।
ਹਾਂਜੀ, ਹਾਂਜੀ। ਕੋਈ ਨਹੀਂ ਜਗਾ ਸਕਦਾ।
ਪੁੰਨ ਵਾਲਾ ਕੰਮ ਹੈ, ਪੁੰਨ ਵਾਲਾ।
ਅਸੀਂ ਦੋਏ ਜੀ।
ਇਹ ਕਹਿੰਦੇ ਨੇ ਨਾ, ਵੱਡੀਆਂ ਵੱਡੀਆਂ ਐਡਾਂ, ਵੱਡੇ ਵੱਡੇ ਬੋਰਡ, ਵੱਡੀਆਂ ਵੱਡੀਆਂ ਫਲੈਕਸਾਂ, ਹਾਂ, ਐਡਾਂ। ਆਹ ਦੇਖੀਂ, ਬੋਰਡਾਂ ਦਾ ਟਰੱਕ ਨਹੀਂ ਹੋ ਰਹੀ ਕੁਛ। ਬੋਰਡਾਂ ਦੇ ਟਰੱਕਾਂ ਦੇ ਟਰੱਕ ਭਰੇ ਜਾਂਦੇ ਨੇ ਆਮ ਆਦਮੀ ਪਾਰਟੀ ਦੇ। ਪਰ ਜਿਹੜੀ ਵੱਡੇ ਵੀਰ ਤੂੰ ਐਡ ਕਰਤੀ ਨਾ, ਇਹ ਰੱਬ ਨੇ ਕਰਾਈ ਆ।
ਹਾਂ ਜੀ, ਹਾਂ ਜੀ, ਪਰਮਾਤਮਾ ਨਾਲ ਰਹਿੰਦਾ ਆਪਣਾ।
ਹੈਂ?
ਦੋ ਵਾਰੀ ਮਾਰ ਕੇ
ਕੱਲੇ ਕੱਲੇ ਦੇ ਫੋਨ 'ਚ ਵੀਡੀਓ ਚੱਲ ਰਹੀ ਹੈ ਇਹ। ਹਾਂ, ਹਾਂ। ਵੀ ਰੇਹੜੇ ਤੇ ਸੁੱਤਾ ਤੇ ਕਹਿ ਰਿਹਾ ਕਿ ਸਰਕਾਰ ਸੁੱਤੀ ਪਈ ਆ।
ਹਾਂ।
ਪਰ ਸਰਕਾਰ ਭਾਵੇਂ ਸੁੱਤੀ ਆ, ਪਰ ਲੋਕ ਜ਼ਰੂਰ ਤਾਂ ਜਗਾਤੇ।
ਹਾਂ, ਹਾਂ।
ਪੰਜਾਬ ਜਗਾਤੇ ਆ, ਪੰਜਾਬੀ ਪੂਰੇ ਦੇਸ਼ਾਂ ਦੇ
ਜਿੰਨਾ ਚਿਰ ਇਹ ਜਾਗਦੇ ਨਹੀਂ ਨਾ, ਓਨਾ ਚਿਰ ਜਗਾ ਕੇ ਛੱਡਣੇ ਨੇ। ਇਹ ਲਾਹੁਣੀਆਂ ਨਹੀਂ ਹੈਗੀਆਂ।
ਇਹ ਮਸ਼ਾਲ ਜਿਹੜੀ ਤੁਸੀਂ ਚੱਕੀ ਆ, ਚਲੋ।
ਲਾਵਾਂਗੇ ਵੱਡੀਆਂ ਬਣਾ।
ਮੈਨੂੰ ਦੱਸੀਂ ਤੂੰ, ਮੈਂ ਤੇਰਾ ਨੰਬਰ ਲੈਣਾ।
ਹਾਂ ਯਾਰ।
ਇੱਥੇ ਐਂਗਲ ਕਰਾ ਕੇ ਯਾਰ ਮੇਰਾ ਨੰਬਰ ਲੈ ਲਾ।
ਆ ਲਓ, ਬੈਲ ਮਾਰੋ ਆਪਣੇ ਮੇਰੇ ਤੇ।
ਮੈਂ ਜੀ ਐਡ ਕਰ 94174 40, ਤੇਰੇ ਐਂਗਲ ਲਵਾ ਕੇ ਇੱਥੇ ਵੱਡੀ ਫਲੈਕਸ ਲਾਉਣੇ ਆ ਪੂਰੀ ਐਨ।
ਪੂਰਾ ਪੂਰਾ ਹੀ। ਲੋਕਾਂ ਦੇ ਗੱਡੀਆਂ ਤੇ ਲਾਏ ਨਾ ਆਪਾਂ, ਪੈਸੇ ਇਹ ਗੱਡੀ ਬਣਾਤੀ ਲੇਲੈਂਡ, ਜਿੱਥੇ ਮਰਜ਼ੀ ਨਾਕਾ ਲਾ ਦਿੰਦੀ ਇਹ ਗੱਡੀ।
ਉਹ ਫੋਨ ਮੇਰਾ ਚਾਰਜ ਲੱਗਿਆ ਗੱਡੀ 'ਚ।
ਕੀ ਨਾਮ ਹੈ ਆਪਣਾ?
ਸਰਬਜੀਤ ਝਿੰਜਰ।
ਆਈ ਭਾਜੀ, ਸਾਡੇ ਨਾ ਕੰਬੋਹ ਬਣਿਆ ਲਾਲ ਸਿੰਘ ਦਾ ਰਿਸ਼ਤੇਦਾਰ ਸਰਪੰਚ ਸੀ। ਚਲੋ ਹੌਲੇ ਹਾਂ ਉਦੋਂ ਉਹਨੂੰ ਬਣਾਇਆ ਦੋ ਵਾਰੀ, ਨਹੀਂ, ਬਾਅਦ ਚ ਨਾ ਤੁਹਾਡੇ ਨਾ ਬੜਾ ਬਲੇਕੀਆ ਵੀ ਮੰਨਿਆ ਪੂਰਨ ਸਿੰਘ ਜੀ, ਨਹੀਂ, ਉਹਦੀ ਕੁੜੀਆਂ ਵਿਆਹੀਆਂ ਦੋ ਉੱਥੇ ਚੌਂਕ ਤੇ। ਉਹ ਆਂਹਦਾ
ਜੱਟਾਂ ਰੇਹੜੇ ਤੇ ਬੈਠ ਕੇ ਗੱਲ ਕਰਦੇ ਤੇਰੇ ਨਾਲ, ਤੁਰ ਮਾੜਾ।
ਜੱਟਾਂ ਚੋਂ ਬਣਾਓ ਕੋਈ ਸਰਪੰਚ।
ਆ ਜਾ।
ਮਾੜਾ ਜਿਹਾ ਪਿੱਛੋਂ।
ਪਿੱਛੋਂ ਬਣਾਓ।
ਬੈਕ ਮਾਰ ਦਿਓ ਥੋੜਾ।
ਤੋਰ ਫਿਰ ਰੇਹੜੇ ਨੂੰ।
ਪਿੱਛੇ ਹਟ ਓਏ। ਹਟ ਜਾ ਪਿੱਛੇ।
ਬੜੇ ਚਾਵਾਂ ਲਾਡਾਂ ਦੇ ਨਾਲ ਬਾਈ ਨੇ ਕਹਿੰਦਾ ਫੋਟੋਆਂ ਬਣਾਈਆਂ ਸੀ, ਭਗਵੰਤ ਮਾਨ ਦੀਆਂ ਲਾਈਆਂ ਸੀ, ਆਪਣੀਆਂ ਲਾਈਆਂ ਸੀ, ਪਰ ਹੁਣ ਇਹਦੇ ਸੁੱਤਾ ਜਾਂਦਾ, ਕਹਿੰਦਾ ਸਰਕਾਰ ਸੁੱਤੀ ਪਈ ਆ।
ਮਾਸਟਰ ਜੀ, ਚਲ ਮੈਂ ਚਲਾ ਰਿਹਾ, ਪ੍ਰਧਾਨ ਬਣਾ।
ਚਲੋ, ਚਲੋ। ਇਹ ਸਰਕਾਰ ਸੁੱਤੀ ਆ, ਭਗਵੰਤ ਮਾਨ ਕਹਿੰਦੇ, ਭਗਵੰਤ ਮਾਨ, ਆਮ ਆਦਮੀ ਪਾਰਟੀ। ਮੁੱਦਾ ਇਹ ਹੈ ਵੀ ਨਹਿਰੀ ਵਿਭਾਗ ਵੱਲੋਂ ਇੱਕ ਪਾਈਪਲਾਈਨ ਕੱਢੀ ਜਾ ਰਹੀ ਹੈ ਅੱਗੇ।
ਅੱਗੇ ਪਾਣੀ ਜਾਣਾ, ਪਾਣੀ ਅੱਗੇ ਜਾਣ ਤੋਂ ਜਾਂ ਕਿਸੇ ਕਿਸਾਨ ਨੂੰ ਅੱਗੇ ਉਹਦਾ ਫਾਇਦਾ ਹੁੰਦਾ, ਉਹਦੇ ਤੋਂ ਜਿਹੜੇ ਕਿਸਾਨ ਨਾਲ ਖੜੇ ਨੇ, ਇਹਨਾਂ ਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਾਈਪ ਲਾਈਨ ਦਾ ਵੀ ਕੋਈ ਇਤਰਾਜ਼ ਨਹੀਂ, ਸਿੱਧਾ ਹੀ ਰੱਖਿਆ ਮੈਂ, ਪਾਈਪ ਲਾਈਨ ਤੋਂ ਵੀ ਕੋਈ ਇਤਰਾਜ਼ ਨਹੀਂ ਹੈਗਾ ਇਹਨਾਂ ਨੂੰ। ਇਤਰਾਜ਼ ਇੱਕ ਚੀਜ਼ ਤੋਂ ਹੈ ਕਿ ਸਮਾਂ ਸਹੀ ਨਹੀਂ ਪਾਈਪ ਲਾਈਨ ਦੱਬਣ ਦਾ। ਆ ਸਾਰੀ ਐਪਲੀਕੇਸ਼ਨ ਹੈ ਪਿੰਡ ਦੇ ਵੱਲੋਂ। ਆਹ ਕਿੰਨੇ ਕਿਸਾਨ ਨੇ, ਕਿਸੇ ਦੇ 2 ਏਕੜ ਨੇ, ਕਿਸੇ ਦੇ 4 ਏਕੜ ਨੇ, ਡੇਢ ਡੇਢ ਵਿੱਘੇ ਵਾਲੇ ਵੀ ਨੇ। ਮੁੱਦਾ ਇਹ ਆ ਵੀ ਜਿਹੜੀ ਪਾਈਪਲਾਈਨ ਇਹ ਨਹਿਰੀ ਵਿਭਾਗ ਵੱਲੋਂ ਦੱਬੀ ਜਾ ਰਹੀ ਆ ਮਹਿਮੂਦਪੁਰ ਪਿੰਡ ਦੇ ਵਿੱਚ। ਹੁਣ ਇਹ ਪਿੱਛੇ ਇੱਕ ਵਾਰ ਥੋੜਾ ਦਿਖਾ ਦੇ ਆ ਸ਼ਾਟ ਮਾਰ ਕੇ। ਹੁਣ ਇਹ 5-6 ਫੁੱਟ ਤਾਂ ਮੰਨ ਲਓ ਮਸ਼ੀਨ ਪੱਟ ਰਹੀ ਆ, ਢਿੰਗਾਂ ਗਿਰ ਰਹੀਆਂ ਨੇ, ਕਿਉਂਕਿ ਐਤਕੀ ਮੀਂਹ ਜ਼ਿਆਦਾ ਪੈਣ ਕਰਕੇ ਸਿੱਲ ਬਹੁਤ ਆ। ਆ 15 ਫੁੱਟ ਤੱਕ ਗਾਂਹ, 20 ਫੁੱਟ ਤੱਕ ਮਿੱਟੀ ਪਈ ਆ। ਹੁਣ ਜਿਹੜੇ ਖੇਤ ਦੇ ਵਿੱਚ ਆ ਜਾ ਤੈਨੂੰ ਕੋਈ, ਜਿਹੜੇ ਖੇਤ ਦੇ ਵਿੱਚ ਮਤਲਬ 20 ਤੋਂ 25 ਫੁੱਟ ਜਗ੍ਹਾ ਰੁੰਦੀ ਜਾ ਰਹੀ ਆ। ਇੱਕ ਤਾਂ ਕਈਆਂ ਨੇ ਫਸਲ ਬੀਜਤੀ, ਕਿਸੇ ਦੀ ਬਰਸੀਨ ਬੀਜੀ ਹੋਈ ਆ, ਕਿਸੇ ਨੇ ਕਣਕ ਬੀਜੀ ਹੋਈ ਆ, ਕਿਸੇ ਨੇ ਰੌਣੀ ਕੀਤੀ ਹੋਈ ਆ, ਮਤਲਬ ਫਸਲ ਬੀਜਣ ਲਈ ਪਾਣੀ ਲਾਇਆ ਹੋਇਆ। ਹੁਣ ਜਿਹੜੇ ਪਾਈਪਲਾਈਨ ਜਿਹੜੀ ਦੱਬੀ ਜਾ ਰਹੀ ਹੈ, ਇੱਕ ਤਾਂ ਫਸਲ ਲੇਟ ਹੋ ਰਹੀ ਆ, ਕਿਉਂਕਿ ਕਣਕ ਦਾ ਇੱਕ ਸਮਾਂ ਹੈ। ਇਹ ਪਹਿਲੀ ਗੱਲ ਤਾਂ ਜਿਹੜੇ ਅਫਸਰ ਸਾਹਿਬਾਨ ਨੇ, ਜਿਹੜੇ ਉੱਪਰ ਦਫ਼ਤਰਾਂ 'ਚ ਬੈਠ ਕੇ ਇਹ ਚੀਜ਼ਾਂ ਲਾਗੂ ਕਰ ਰਹੇ ਨੇ, ਦੇਖੋ ਗਰਾਊਂਡ ਦੀ ਰਿਐਲਿਟੀ, ਗਰਾਊਂਡ ਦੇਖਿਆ ਕਰੋ, ਗਰਾਊਂਡ ਜ਼ੀਰੋ ਤੇ ਬੇਨਤੀ ਆ ਵੀ ਕਿਹੜਾ ਸਮਾਂ ਸਹੀ ਹੁੰਦਾ ਕੋਈ ਕੰਮ ਕਰਨ ਦਾ। ਹੁਣ ਗੱਲ ਇਹ ਵੀ ਪਾਈਪਲਾਈਨ ਤੋਂ ਕਿਸੇ ਨੂੰ ਇਤਰਾਜ਼ ਨਹੀਂ ਹੈ, ਕਹਿੰਦੇ ਚਲੋ ਕੋਈ ਗੱਲ ਨਹੀਂ, ਸਾਨੂੰ ਵੀ ਇਹ ਚੋਂ ਪਾਣੀ ਮਿਲੂਗਾ। ਪਾਈਪਲਾਈਨ ਤੋਂ ਇਤਰਾਜ਼ ਨਹੀਂ, ਇਤਰਾਜ਼ ਸਮੇਂ ਤੋਂ ਹੈ ਕਿ ਸਮਾਂ ਗਲਤ ਹੈ। ਅਸਲ ਦੇ ਵਿੱਚ ਖੇਤਾਂ ਦੇ ਵਿੱਚ ਜੇ ਕੋਈ ਪਾਈਪਲਾਈਨ ਕਿਸਾਨ ਵੀ ਆਪ ਦੱਬਦਾ ਨਾ, ਤਾਂ ਉਹ ਹਾੜੀ ਦੀ ਫਸਲ ਕਣਕ ਵੱਢਣ ਤੋਂ ਬਾਅਦ ਦੱਬਦਾ, ਕਿਉਂਕਿ ਧਰਤੀ ਜਿਹੜੀ ਹਾਰਡ ਹੁੰਦੀ ਆ ਤੇ ਵਿਹਲੀ ਹੁੰਦੀ ਆ, ਮਹੀਨਾ ਡੇਢ ਮਹੀਨਾ ਝੋਨਾ ਲਾਉਣ ਨੂੰ ਹੁੰਦਾ। ਪਾਈਪਲਾਈਨ ਦੱਬ ਕੇ ਉਹਦੇ ਪਾਈਪਲਾਈਨ ਦੇ ਉੱਪਰ ਪਾਣੀ ਪਾਇਆ ਜਾਂਦਾ ਤਾਂ ਕਿ ਜਿਹੜੀ ਮਿੱਟੀ ਆ ਪ੍ਰੋਪਰ ਸਾਈਡਾਂ ਤੇ ਪਾਈਪਾਂ ਦੇ ਪੈ ਜੇ ਤੇ ਜਗ੍ਹਾ ਹਾਰਡ ਹੋ ਜੇ। ਉਹ ਤੋਂ ਬਾਅਦ ਆਪਣਾ ਕੱਦੂ ਗਾਹਣ, ਜਿਹੜੀ ਵੀ ਭਾਸ਼ਾ 'ਚ ਆਪਾਂ ਵਰਤਦੇ ਆ ਅਲੱਗ-ਅਲੱਗ ਪੰਜਾਬ ਦੇ, ਉਹ ਤੋਂ ਬਾਅਦ ਮਤਲਬ ਗਾਹਣ ਕਰਕੇ ਜਿਹੜਾ ਝੋਨਾ ਲਾਇਆ ਜਾਂਦਾ। ਤਰੀਕਾ ਇਹ ਆ, ਜੇ ਪਾਈਪਲਾਈਨ ਕਿਸਾਨ ਵੀ ਕੋਈ ਦੱਬਦਾ ਆਪਣੇ ਖੇਤ ਦੇ ਵਿੱਚ, ਕਦੇ ਦੇਖਿਆ ਵੀ ਕਿਸਾਨ ਕਦੇ ਜੀਰੀ ਵੱਢ ਕੇ ਪਾਈਪਲਾਈਨਾਂ ਦੱਬਦੇ ਨੇ? ਹਰੇਕ ਜੇ ਕਿਸਾਨ ਨੇ ਵੀ ਪਾਈਪਲਾਈਨ ਆਪਣੇ ਖੇਤ 'ਚ ਪਾਉਣੀ ਹੋਵੇ ਤਾਂ ਕਣਕ ਵੱਢਣ ਤੋਂ ਬਾਅਦ, ਹਾੜੀ ਦੀ ਫਸਲ ਤੋਂ ਬਾਅਦ ਜਿਹੜੀ ਆ ਪਾਈ ਜਾਂਦੀ ਆ। ਪਰ ਇਹ ਨਵਾਂ ਹੀ ਮਤਲਬ ਕਾਨੂੰਨ ਦੇਖਿਆ। ਉਹ ਤੋਂ ਅਗਲੀ ਗੱਲ ਜਿਹੜੀ ਆ, ਹੁਣ ਜੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਹੁਣ ਜਿਹਦਾ 1.5 ਵਿੱਘਾ ਜ਼ਮੀਨ ਆ ਤੇ 25-30 ਫੁੱਟ ਤੁਸੀਂ ਪੱਟ ਕੇ ਆਲੇ ਦੁਆਲੇ ਮਿੱਟੀ ਸਿੱਟਤੀ, ਉਹਦੀ ਫਸਲ ਦਾ ਸਮਾਂ ਕਿਹੜਾ ਰਹਿ ਗਿਆ ਜੀ? ਕਦੋਂ ਉਹ ਦੁਬਾਰਾ ਇਹਨੂੰ ਪਾਣੀ ਲਾਊਗਾ, ਕਦੋਂ ਉਹ ਸੈੱਟ ਕਰੂ, ਕਦੋਂ ਉਹ ਕਣਕ ਬੀਜੂ? ਦੂਆ ਨੰਬਰ, ਜਦੋਂ ਇਹ ਪਾਈਪਲਾਈਨ ਦੇ ਵਿੱਚ ਕੱਲ੍ਹ ਨੂੰ ਕਣਕ ਜੇ ਮਿੱਟੀ ਪੱਧਰ ਪੁੱਧਰ ਕਰਕੇ ਉੱਪਰ ਜਿਹੜੇ ਬੀਜ ਵੀ ਲਈ ਕਿਸੇ ਨੇ ਕਣਕ, ਤਾਂ ਇਹਦੇ ਜਦੋਂ ਪਾਣੀ ਕਣਕ ਨੂੰ ਲਾਇਆ ਜਾਣਾ, ਤਾਂ ਇਹ ਪਾਈਪਲਾਈਨ ਚੌੜੀ ਇੰਨੀ ਹੈ, ਮਤਲਬ ਜਿਹੜਾ ਇਹਦੇ ਪਾਣੀ ਭਰਨਾ ਹੈ, ਉਹਨੇ ਦੋਨੋਂ ਸਾਈਡਾਂ ਤੋਂ ਮਤਲਬ 50-50 ਤੋਂ ਲੈ ਕੇ 100 ਫੁੱਟ ਤੱਕ ਕਣਕ ਖਰਾਬ ਕਰ ਦੇਣੀ ਹੈ, ਇੰਨਾ ਪਾਣੀ ਭਰ ਜਾਣਾ ਥੱਲੇ, ਕਿਉਂਕਿ ਕਣਕ ਦੇ ਵਿੱਚ ਜ਼ਿਆਦਾ ਪਾਣੀ ਪਾ ਨਹੀਂ ਸਕਦੇ। ਹੁਣ ਜੇ ਇਹ ਆਪਣੀ ਜਾਇਜ਼ ਮੰਗ ਰੱਖ ਰਹੇ ਨੇ ਵੀ ਸਾਨੂੰ ਪਾਈਪਲਾਈਨ ਤੋਂ ਇਤਰਾਜ਼ ਨਹੀਂ, ਸਮੇਂ ਨਾਲ ਪਾ ਲਿਓ ਭਾਈ ਕਣਕ ਵੱਢ ਕੇ। ਹੁਣ ਆਹ ਕੋਈ ਟਾਈਮ ਥੋੜਾ ਕਿ ਸਾਡੀ ਤੁਸੀਂ ਫਸਲ, ਪਹਿਲਾਂ ਤਾਂ ਹੜ੍ਹਾਂ ਨੇ ਮਾਰ ਲਿਆ ਪੰਜਾਬ, ਮੀਂਹਾਂ ਨੇ ਮਾਰ ਲਿਆ, ਬੌਨੇ ਪੌਦੇ ਜਿਹੜੇ ਆ ਦੂਏ ਬਿਮਾਰੀ ਨੇ ਮਾਰ ਲਿਆ ਝੋਨਾ, ਇੱਕ ਤਾਂ ਝੋਨੇ ਨੇ ਮਾਰ ਲਿਆ, ਹੁਣ ਕਣਕ ਵੀ ਆਪਾਂ ਬੀਜਣ ਨਹੀਂ ਦੇ ਰਹੇ। ਇਹ ਕਿੱਥੇ ਨਿਆਂ ਆ? ਜੇ ਇਹ ਆਪਣੀ ਮੰਗ ਰੱਖ ਰਹੇ ਨੇ ਤਾਂ ਹੁਣ ਇਹ ਅਗਲੀ ਨਵੀਂ ਕਹਾਣੀ, ਮਤਲਬ ਇਹ ਘਨੌਰ ਹਲਕੇ 'ਚ ਨਵੇਂ ਕਾਨੂੰਨ ਆ ਗਿਆ ਵੀ ਜੇ ਕੋਈ ਆਪਣੇ ਹੱਕ ਨੂੰ ਮੰਗ ਰਿਹਾ ਤਾਂ ਕਹਿੰਦੇ ਪੁਲਿਸ ਦਬਕੇ ਲੱਗੀ ਮਾਰਨ। ਆਇਆ ਕਿਸੇ ਦੇ ਘਰੇ?
ਹਾਂਜੀ, ਸਾਡੇ ਘਰ ਆਏ।
ਸਾਡੇ ਘਰੇ ਆਏ ਆ।
ਦੂਜੀ ਗੱਲ ਇਹ ਹੈ, ਜਦੋਂ ਇਹਦੀ ਪਾਈਪਲਾਈਨ ਤੋਂ ਬਾਅਦ ਨਾਲ ਦੀ ਨਾਲ ਨਹੀਂ ਸਪਲਾਈ ਮਿਲੂਗੀ, ਇਹ ਤੋਂ ਬਾਅਦ ਫਿਰ ਇੱਕ ਲਾਈਨ ਪੱਟੀ ਜਾਣੀ ਹੈ ਜੋ ਟਰਨ ਲੱਗਣੀ ਹੈ।
ਦੇਖੋ, ਇਹ ਗੱਲ ਗਲਤ ਹੈ।
ਉਹ ਵੀ ਹਾੜੀ 'ਚ ਹੀ।
ਅਸੀਂ ਸਾਰੇ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਤਾਂ, ਸਰਕਾਰ ਦਾ ਤਾਂ ਬੇੜਾ ਗਰਕ ਹੈ।
ਇਹ ਸੂਟੇਬਲ ਸਮਾਂ ਨਹੀਂ ਹੈ।
ਜਿਹੜੇ ਕੋਈ ਮੰਤਰੀ, ਐਮਐਲਏ, ਕੋਈ ਸਰਕਾਰ, ਮੁੱਖ ਮੰਤਰੀ, ਉਹ ਤਾਂ ਖਤਮ ਹੈ ਕੰਮ। ਉਹਦਾ ਨਾ ਕੋਈ ਸੁਣਨ ਵਾਲਾ, ਨਾ ਕੋਈ ਸੁਣਦਾ ਕਿਸੇ ਦੀ, ਨਾ ਕੋਈ ਉਹਨਾਂ ਦਾ ਅੱਗੇ ਅਫਸਰ ਸੁਣਦੇ ਨੇ। ਪਤਾ ਨਹੀਂ ਕੀ ਕਹਾਣੀ ਹੈ, ਤਾਂ ਰੱਬੇ ਜਾਣਦਾ ਹੁਣ।
ਸਾਡੀ ਦੂਜੀ
ਕਿਹੜੇ ਕੰਮ ਲੱਗੇ ਹੋਏ ਨੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਤੁਸੀਂ ਇਹ ਕੰਮ 'ਚ ਨਾ ਪਾਓ ਦਬਕੇ ਦੁਬਕਿਆਂ ਵਾਲੇ ਚੱਕਰ ਦੇ ਵਿੱਚ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖੋ ਸਤਿਕਾਰਯੋਗ ਹੋ, ਇੱਥੇ ਹੀ ਕੰਮ ਕਰਨਾ ਹੈ। ਇਹ ਦਬਕੇ ਦੁਬਕੇ ਮਾਰ ਕੇ ਤੁਸੀਂ ਧੱਕੇ ਨਾਲ ਨਾ ਪਾਈਪਲਾਈਨਾਂ ਕੱਢੋ, ਇਹਨਾਂ ਦੇ ਨਾਲ ਬੈਠੋ, ਰਾਏ ਕਰੋ, ਜਾਂ ਤਾਂ ਬਣਦਾ ਕੋਈ ਮੁਆਵਜ਼ਾ ਦਿਓ ਫਿਰ ਇਹਨਾਂ ਨੂੰ, ਜਿਹੜੀ ਇਹਨੀ ਮਹੀਨਾ ਮਹੀਨਾ ਫਸਲ ਲੇਟ ਹੋਣੀ ਆ, ਜਾਂ ਜਿਨ੍ਹਾਂ ਦੇ ਡੇਢ ਡੇਢ ਵਿੱਘਾ ਇਹਨਾਂ ਦੀ ਫਸਲ, ਜਾਂ ਦਿਓ ਕੁਛ ਇਹਨਾਂ ਨੂੰ, ਕੋਈ ਹੱਲ ਤਾਂ ਕਰੋ, ਕੋਈ ਮਤਲਬ ਕੋਈ ਹੱਲ ਕਰੋ। ਜੇ ਤੁਸੀਂ ਕਹੋ ਵੀ ਐ ਪੁਲਿਸ ਭੇਜ ਕੇ ਤੁਸੀਂ ਖੇਤਾਂ 'ਚ ਪਾਈਪਲਾਈਨ ਦੱਬ ਲਓਗੇ, ਫਿਰ ਉਹ ਇੰਨਾ ਸੁਖਾਲਾ ਨਹੀਂ ਹੁੰਦਾ। ਸੋ ਇਹ ਬੇਨਤੀ ਆ ਵੀ ਇਹਨਾਂ ਨਾਲ ਬੈਠੋ ਆ ਕੇ, ਅਧਿਕਾਰੀਆਂ ਨੂੰ ਵੀ ਫੋਨ ਕੀਤੇ ਨੇ, ਹੁਣ ਐਕਸੀਅਨ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਆ, ਜੇਈ ਸਾਹਿਬ ਨਾਲ ਵੀ ਗੱਲ ਕੀਤੀ ਆ, ਥੋੜੇ ਟਾਈਮ 'ਚ ਪਹੁੰਚਣ ਵਾਲੇ ਨੇ, ਉਹਨਾਂ ਨੂੰ ਵੀ ਇਹ ਮੰਗ ਦਿੱਤਾਂਗੇ। ਇਹਦੀ ਫੋਟੋ ਖਿੱਚ ਕੇ ਮੈਂ ਐਕਸੀਅਨ ਸਾਹਿਬ ਦੇ ਵੀ ਨੰਬਰ ਤੇ WhatsApp ਤੇ ਭੇਜੀ ਆ ਕਿ ਆਹ ਐਪਲੀਕੇਸ਼ਨ ਹੈ, ਕਿਉਂਕਿ ਅੱਜ ਐਤਵਾਰ ਆ, ਕੱਲ੍ਹ ਨੂੰ ਅਸੀਂ ਅੱਜ ਜਿਹੜਾ ਕੰਮ ਰੋਕ ਕੇ ਕੱਲ੍ਹ ਨੂੰ ਡੀਸੀ ਸਾਹਿਬ ਨੂੰ ਮਿਲਾਂਗੇ, ਜਿਹੜੇ ਇੰਜੀਨੀਅਰ ਸਾਹਿਬ ਨੇ, ਵੱਡੇ ਜਿਹੜੇ ਅਫਸਰ ਨੇ ਨਹਿਰੀ ਵਿਭਾਗ ਦੇ, ਉਹਨਾਂ ਨੂੰ ਵੀ ਮਿਲਾਂਗੇ। ਸੋ ਇਹ ਜਾਇਜ਼ ਡਿਮਾਂਡ ਆ, ਇਹ ਅਸੀਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਵੀ ਦੱਸ ਰਹੇ ਹਾਂ, ਅਫਸਰਾਂ ਨੂੰ ਵੀ ਦਿਖਾ ਰਹੇ ਹਾਂ ਕਿ ਭਾਈ ਇਹ ਇਦਾਂ ਧੱਕਾ ਨਾ ਕਰੋ, ਪਾਈਪਲਾਈਨ ਦੱਬੋ, ਜੀ ਸਦਕੇ ਦੱਬੋ, ਕੋਈ ਪਾਈਪਲਾਈਨ ਨਹੀਂ ਰੋਕ ਰਿਹਾ ਕੋਈ ਕਿਸਾਨ ਦੇ ਮੂੰਹ ਆ ਸਾਰੇ ਖੜੇ ਨੇ।
ਬਿਲਕੁਲ ਜੀ।
ਪਾਈਪਲਾਈਨ ਦੱਬੀ ਦੱਬੀ ਹੈ ਜੀ?
ਹਾਂਜੀ, ਬਿਲਕੁਲ।
ਦੱਸੋ।
ਪਰ ਸਮਾਂ ਸਹੀ ਹੋਵੇ।
ਪਰ ਸਮਾਂ ਸਹੀ ਹੋਵੇ। ਮੰਗ ਇੰਨੀ ਹੈ ਵੀ ਸਮਾਂ ਸਹੀ ਹੋਵੇ, ਤੇ ਜੇ ਸਿਰਫ ਇਹਨਾਂ ਨੇ ਸਮੇਂ ਦੀ ਮੰਗ ਕੀਤੀ ਹੈ, ਤੁਸੀਂ ਦਬਕੇ ਮਾਰਨ ਲੱਗੇ, ਐ ਨਹੀਂ, ਮਤਲਬ ਇਹ ਨਹੀਂ ਕੰਮ ਚੱਲਦਾ ਹੁੰਦਾ ਵੀ ਤੁਸੀਂ ਐ ਪੁਲਿਸ ਭੇਜ ਕੇ ਤੁਸੀਂ ਦਬਕੇ ਮਾਰ ਕੇ ਕਹੋ ਵੀ ਅਸੀਂ ਪਾਈਪਲਾਈਨ ਕੱਢਾਂਗੇ। ਇਹਨਾਂ ਦਾ ਮੁਆਵਜ਼ਾ ਫਿਰ ਕੌਣ ਦਊਗਾ? ਕੌਣ ਨੁਕਸਾਨ ਦੀ ਭਰਪਾਈ ਕਰੂਗਾ? ਆ ਡੇਢ ਡੇਢ ਵਿੱਘੇ ਵਾਲਿਆਂ ਦੇ ਕੌਣ ਪੈਸੇ ਦਊਗਾ?
ਦੂਜੀ ਗੱਲ ਇਹ ਹੈ ਜੀ, ਇੱਥੇ ਨਾ ਕੋਈ ਪਹਿਲਾਂ ਪੰਚਾਇਤੀ ਜ਼ਮੀਨ ਹੈਗੀ ਹੈ, ਨਾ ਕੋਈ ਖਾਲਾ ਹੈ ਕੋਈ ਕਿ ਹਾਂ ਪਹਿਲਾਂ ਇੱਥੋਂ ਖਾਲਾ ਵਗ ਰਿਹਾ ਵੀ ਅਸੀਂ ਐਗਰੀ ਹੋ ਜਾਈਏ। ਇੱਥੇ ਨਵੇਂ ਸਿਰੋਂ ਨਵਾਂ ਪਲਾਨ ਹੈ, ਸਾਡੀ ਪਰਸਨਲ ਜ਼ਮੀਨ ਹੈ। ਤਾਂ ਦੂਜਾ ਨੰਬਰ
ਇਹ ਨਕਸ਼ਾ ਵੀ ਚੇਂਜ ਕੀਤਾ ਗਿਆ।
ਕਿਉਂਕਿ ਇਹਦਾ ਪਹਿਲਾਂ ਰੂਟ ਮੈਪ ਜੋ ਆਪਣਾ ਪਹਿਲਾਂ ਸੂਆ ਚੱਲ ਰਿਹਾ ਉਹਦੇ ਨਾਲ ਨਾਲ ਸੀਗਾ, ਉਹ ਤੋਂ ਇਹਨਾਂ ਨੇ ਸਾਨੂੰ ਨਹੀਂ ਪਤਾ ਕਦੋਂ ਚੇਂਜ ਹੋਇਆ।
ਉਧਰ ਦਾ ਸੀਗਾ ਜੀ, ਆਪੇ ਚੇਂਜ ਕਰਾ ਲਿਆ।
ਅੱਜ ਤੋਂ 6 ਮਹੀਨੇ ਪਹਿਲਾਂ ਜਦੋਂ ਝੋਨਾ ਲੱਗਣ ਦਾ ਟਾਈਮ ਸੀਗਾ, ਉੱਥੋਂ ਸਾਨੂੰ ਉੱਥੇ ਦਾ ਸੁਨੇਹਾ ਮਿਲਿਆ ਸੀ।
ਕੋਈ ਨਹੀਂ, ਚਲੋ ਆਉਂਦੇ ਨੇ, ਐਸਡੀਓ ਸਾਹਿਬ ਆ ਰਹੇ ਨੇ, ਜੇਈ ਸਾਹਿਬ, ਆਪਾਂ ਗੱਲ ਕਰਦੇ ਆਂ।
ਹਾਂਜੀ।
ਤੇ ਜੇ ਫਿਰ ਮਸਲਾ ਇੱਥੇ ਤੱਕ ਨਹੀਂ ਹੱਲ ਹੁੰਦਾ, ਫਿਰ ਅਗਲਾ ਸਟੈਪ ਦੇਖਦੇ ਹਾਂ ਕੀ ਕਰਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।